ਸਵਾਗਤ ਹੈ ਸਾਰਿਆਂ ਦਾ Punjabi silayi kadayi channel ਤੇ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਕੱਪੜੇ ਦੀ ਵੀਡੀਓ ਵਿੱਚ ਤੁਹਾਡੇ ਲਈ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ ਜੀ। ਪ੍ਰਿੰਟ ਵੀ ਬਹੁਤ ਸੋਹਣੇ ਨੇ, ਰੇਟ ਵੀ ਬਹੁਤ ਜਾਇਜ਼ ਆ, ਕੱਪੜਾ ਹੀ ਬਹੁਤ ਵਧੀਆ ਹੁੰਦਾ ਜੀ ਆਪਣਾ। ਜਿੰਨੀ ਕੱਟ ਅਸੀਂ ਵੀਡੀਓ ਦੇ ਵਿੱਚ ਦੱਸਦੇ ਹਾਂ, ਸੇਮ ਕਸਟਮਰ ਕੋਲੇ ਪਹੁੰਚਦੀ ਹੈ। ਜੋ ਵੀ ਵੈਰਾਈਟੀ ਅਸੀਂ ਰੇਟ ਵਗੈਰਾ ਦੱਸਦੇ ਹਾਂ, ਸੇਮ ਉਨਾ ਹੀ ਪ੍ਰਾਈਜ਼ ਹੋਊ ਜੀ। ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। WhatsApp number ਆਪਣੇ ਦੋ ਸਕਰੀਨ ਤੇ ਚੱਲ ਰਹੇ ਨੇ, ਤੁਸੀਂ ਕਿਸੇ ਤੇ ਵੀ ਸਕਰੀਨਸ਼ਾਟ ਸੈਂਡ ਕਰਕੇ ਆਰਡਰ ਬੁੱਕ ਕਰ ਸਕਦੇ ਹੋ। ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ। ਅੱਜ ਦੀ ਵੀਡੀਓ ਸ਼ੁਰੂ ਕਰਾਂਗੇ ਆਪਾਂ ਆਲ ਓਵਰ ਸੂਟਾਂ ਤੋਂ। ਆਪਣੇ ਕੋਲੇ ਆਲ ਓਵਰ ਸੂਟ ਨੇ ਜੀ ਪਿਓਰ ਕਾਟਨ 'ਚ, ਪਿਓਰ ਕੈਮਰਿਕ ਕਾਟਨ ਦਾ ਕੱਪੜਾ ਲੱਗਿਆ। ਪਹਿਲਾਂ ਵੀ ਆਪਾਂ ਨੇ ਸੇਲ ਕਰੇ ਨੇ, ਇਹਦੀ ਮੰਗ ਆ ਰਹੀ ਸੀ, ਇਸ ਕਰਕੇ ਦੁਬਾਰਾ ਫੇਰ ਆਪਣੇ ਕੋਲੇ ਡਿਜ਼ਾਈਨ ਆਇਆ। ਚਾਰ ਕਲਰ ਨੇ, ਸਾਢੇ ਪੰਜ ਸੌ ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈ। ਪਹਿਲਾਂ ਆਪਣੇ ਕੋਲੇ ਆ ਗਿਆ ਇਹ ਗਾਜਰੀ ਜਿਹਾ ਕਲਰ। ਕਲਰ ਦੇਖ ਲਓ ਤੁਸੀਂ, ਬਰੀਕ ਬੂਟੀ ਦਾ ਡਿਜ਼ਾਈਨ ਬਣਿਆ, ਪਿਓਰ ਕੈਮਰਿਕ ਕਾਟਨ, ਕੋਈ ਵੀ ਮਿਕਸ ਨਹੀਂ ਹੈਗੀ ਇਸ ਕੱਪੜੇ ਵਿੱਚ। ਸਾਢੇ ਪੰਜ ਸੌ ਦਾ ਸੂਟ ਆ ਜੀ, ਪੰਜ ਮੀਟਰ ਦੀ ਕੱਟ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਦੂਸਰਾ ਆਪਣੇ ਕੋਲੇ ਪਿੰਕ ਕਲਰ। ਤੁਸੀਂ ਇੰਡੀਆ ਦੇ ਵਿੱਚ ਪਾਰਸਲ ਕਿਸੇ ਵੀ ਜਗ੍ਹਾ ਮੰਗਵਾ ਸਕਦੇ ਹੋ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਬਾਹਰ ਵੀ ਤੁਸੀਂ ਪਾਰਸਲ ਮੰਗਵਾ ਸਕਦੇ ਹੋ ਇੰਡੀਆ ਤੇ, ਉਸ ਲਈ ਤੁਹਾਨੂੰ ਸ਼ਿਪਿੰਗ ਚਾਰਜ ਦੇਣਾ ਪਊ ਜੀ। ਕੱਟ ਵਗੈਰਾ ਆਪਾਂ ਪ੍ਰੋਪਰ ਸਾਰੀ ਦੱਸਦੇ ਹੁੰਦੇ ਆ। ਆਪਣੇ ਕੋਲੇ ਆ ਗਿਆ ਤੀਸਰਾ ਕਲਰ, ਯੈਲੋ ਕਲਰ, ਫਰੋਜੀ ਕਲਰ। ਚਾਰੇ ਕਲਰ ਬਹੁਤ ਸੋਹਣੇ ਨੇ। ਪੰਜ ਮੀਟਰ ਦੀ ਕੱਟ ਆ ਜੀ, ਸਾਢੇ ਪੰਜ ਸੌ ਰੇਟ ਆ ਇਹਨਾਂ ਸੂਟਾਂ ਦਾ ਪਿਓਰ ਕਾਟਨ 'ਚ। ਕਢਾਈ ਵਾਲੇ ਸੂਟ ਲੈ ਕੇ ਆਏ ਤੁਹਾਡੇ ਲਈ ਪੈਚ ਵਰਕ। ਦੇਖੋ ਤੁਸੀਂ, ਬਹੁਤ ਸੋਹਣਾ ਵਰਕ ਕਰਾਇਆ ਹੋਇਆ ਜੀ, ਕੱਟ ਵਰਕ ਕਰਾਇਆ ਹੈਗਾ। ਕੱਪੜਾ ਹੈਗਾ ਮਸਲੀਨ ਕਾਟਨ। ਤੁਹਾਨੂੰ ਜਿੰਨੀ ਸੂਟ ਦੀ ਕੱਟ ਹੁੰਦੀ ਆ ਪ੍ਰੋਪਰ ਕੱਟ ਦੱਸਾਂਗੇ, ਕੱਪੜਾ ਕਿਸ ਤਰ੍ਹਾਂ ਦਾ, ਇਹ ਸਾਰੀ ਪ੍ਰੋਪਰ ਜਾਣਕਾਰੀ ਦੇਵਾਂਗੇ ਜੀ। ਇਹ ਆਪਣੇ ਕੋਲੇ ਮੈਚਿੰਗ ਸੂਟ ਆ। ਇਸ ਡਿਜ਼ਾਈਨ ਵਿੱਚ ਆਪਣੇ ਕੋਲੇ ਚਾਰ ਕਲਰ ਨੇ। ਅੱਜ ਦੀ ਵੀਡੀਓ 'ਚ ਸਾਰੇ ਤੁਹਾਡੇ ਲਈ ਫਲਾਵਰ ਵਾਲੇ ਸੂਟ ਲੈ ਕੇ ਆਏ ਕਾਟਨ ਦੇ, ਤੁਸੀਂ ਬਾਹਰ ਅੰਦਰ ਕਿਤੇ ਵੀ ਪਾ ਸਕਦੇ ਹੋਗੇ। ਲੀਜੀ ਵੀਜੀ ਦੀ ਬਾਟਮ ਲੱਗੀ ਹੋਈ ਢਾਈ ਮੀਟਰ ਦੀ, ਢਾਈ ਮੀਟਰ ਦੀ ਸ਼ਰਟ ਆ ਜੀ। ਲੈਂਥ ਤੁਸੀਂ ਕਿੰਨੀ ਵੀ ਬਣਾ ਸਕਦੇ ਹੋ। ਨਾਲ ਸੈਮੀ ਦੁਪੱਟਾ, ਸੈਮੀ ਦੁਪੱਟਾ ਲੱਗਿਆ ਜੀ। ਦੁਪੱਟੇ ਦੇ ਦੋ ਸਾਈਡਾਂ ਤੇ ਇਸ ਤਰ੍ਹਾਂ ਦੀ ਪੱਟੀ ਲੱਗੀ ਹੋਈ ਹੈਗੀ। ਤੁਸੀਂ ਸਾਰੇ ਸੂਟ ਤੇ ਵੀ ਲਾ ਸਕਦੇ ਹੋ, ਚੁੰਨੀ ਤੇ ਲਾ ਸਕਦੇ ਹੋਗੇ ਜੇਕਰ ਲਗਾਉਣਾ ਚਾਹੁੰਦੇ ਹੋ। ਸੈਮੀ ਦੁਪੱਟੇ ਨੇ ਜੀ, ਦੋ ਦਸ ਕੱਟ ਹੈ ਦੁਪੱਟਿਆਂ ਦੀ, ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦੀ ਬਾਟਮ ਆ। ਪਹਿਲਾ ਪਿੰਕ ਕਲਰ ਆ ਗਿਆ। ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ। ਡਿਜ਼ਾਈਨ ਬਹੁਤ ਸੋਹਣਾ, ਕੱਪੜਾ ਹੀ ਬਹੁਤ ਵਧੀਆ, ਕੋਈ ਵੀ ਤੁਹਾਨੂੰ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ। ਸਾਰੇ ਗਰਮੀ ਵਾਲੇ ਸੂਟ ਨੇ, ਸੋਹਣੇ ਸੋਹਣੇ ਕਲਰ, ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਆਏ ਤੁਹਾਡੇ ਲਈ, ਤੁਸੀਂ ਪਸੰਦ ਕਰ ਸਕਦੇ ਹੋਗੇ। ਜਿੰਨੀ ਵੀ ਆਪਣੇ ਕੋਲੇ ਕੱਟ ਹੁੰਦੀ ਆ, ਕੱਟ ਵਗੈਰਾ ਤੁਹਾਨੂੰ ਪ੍ਰੋਪਰ ਦੱਸਦੇ ਆ, ਉਨੀ ਤੁਹਾਨੂੰ ਕੱਟ ਮਿਲੂ। ਸੈਮੀ ਦੁਪੱਟੇ ਨੇ ਜੀ ਇਹਨਾਂ ਨਾਲ, ਲੀਜੀ ਵੀਜੀ ਦੀ ਬਾਟਮ ਲੱਗੀ ਹੋਈ ਹੈਗੀ, ਮਸਲੀਨ ਕਾਟਨ ਦੀ ਸ਼ਰਟ ਹੈ। ਸ਼ਰਟ ਤੇ ਤੁਹਾਨੂੰ ਕੱਟ ਵਰਕ ਮਿਲੂ, ਬਹੁਤ ਸੋਹਣਾ, ਬਹੁਤ ਸੋਹਣਾ ਕੱਟ ਵਰਕ ਹੈ ਜੀ। ਸਲਵਾਰ ਨਾਲ ਦੀ ਮੈਚਿੰਗ ਕਰੀ ਹੋਈ ਹੈ। ਪੀਚ ਕਲਰ ਆਪਣੇ ਕੋਲੇ, ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ। ਸਾਢੇ ਸੱਤ ਸੌ ਰੇਟ ਹੈ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਇਹ ਹੈਗਾ ਆਪਣੇ ਕੋਲੇ ਲੈਮਨ ਕਲਰ। ਕਲਰ ਸਾਰੇ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਆ, ਬਾਕੀ ਕੱਪੜਾ ਵੀ ਬਹੁਤ ਵਧੀਆ, ਕੋਈ ਇਹਨਾਂ ਦੇ ਕਲਰ ਵਗੈਰਾ ਨਹੀਂ ਫੇਡ ਹੁੰਦੇ ਜੀ। ਬਹੁਤ ਸੋਹਣੀ ਵੈਰਾਈਟੀ ਆਏ ਆਪਣੇ ਕੋਲੇ।
ਸਲਵਾਰ ਵਰਕ ਵਾਲੇ ਸੂਟ ਲੈ ਕੇ ਤੁਹਾਡੇ ਲਈ ਬਹੁਤ ਵਧੀਆ, ਬਹੁਤ ਸੋਹਣੇ ਕਲਰ ਨੇ, ਪ੍ਰਿੰਟ ਵੀ ਬਹੁਤ ਸੋਹਣਾ, ਕੱਪੜਾ ਵੀ ਬਹੁਤ ਵਧੀਆ। ਮੈਚਿੰਗ ਸੂਟ ਆ ਜੀ। ਢਾਈ ਮੀਟਰ ਦੀ ਸ਼ਰਟ ਆ, ਢਾਈ ਮੀਟਰ ਦੀ ਬਾਟਮ ਆ, ਮਸਲੀਨ ਕਾਟਨ ਦੀ ਸ਼ਰਟ ਆ, ਮਸਲੀਨ ਕਾਟਨ ਦੀ ਬਾਟਮ ਲੱਗੀ ਹੋਈ ਆ। ਇਸ ਤਰ੍ਹਾਂ ਦਾ ਵਰਕ ਹੈਗਾ, ਵਰਕ ਬਹੁਤ ਸੋਹਣਾ ਕਰਿਆ ਹੋਇਆ ਹੈਗਾ ਮੂਹਰੀ ਤੇ, ਇਸ ਤਰ੍ਹਾਂ ਦਾ ਡਿਜ਼ਾਈਨ ਆ ਜੀ। ਇਹਨਾਂ ਨਾਲ ਵੀ ਸੈਮੀ ਦੁਪੱਟਾ, ਨਾਲ ਸੈਮੀ ਦੁਪੱਟਾ ਜੀ। ਸਾਢੇ ਸੱਤ ਸੌ ਰੇਟ ਹੈ ਇਹਨਾਂ ਸੂਟਾਂ ਦਾ। ਇਸ ਤਰ੍ਹਾਂ ਦੇ ਦੁਪੱਟੇ ਨੇ, ਦੋ ਦਸ ਦੁਪੱਟੇ ਦੀ ਕੱਟ ਹੁੰਦੀ ਹੈ। ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦੀ ਬਾਟਮ। ਸਾਰੇ ਕਲਰ ਇਸ ਡਿਜ਼ਾਈਨ ਵਿੱਚ ਵੀ ਬਹੁਤ ਸੋਹਣੇ ਨੇ। ਪਹਿਲਾਂ ਆਪਣੇ ਕੋਲੇ ਪਿੰਕ ਕਲਰ ਆ ਜੀ, ਇਹ ਹੈਗਾ ਪੀਚ ਕਲਰ। ਸਾਰੇ ਨਵੇਂ ਕਲਰ ਨੇ, ਨਵੇਂ ਡਿਜ਼ਾਈਨ ਨੇ, ਨਵੀਂ ਵੈਰਾਈਟੀ ਹੈ ਜੀ। ਜੋ ਵੀ ਤੁਹਾਨੂੰ ਪਸੰਦ ਆ, ਤੁਸੀਂ ਸਿਲੈਕਟ ਕਰ ਸਕਦੇ ਹੋਗੇ, ਸੂਟ ਮੰਗਵਾ ਸਕਦੇ ਹੋ, ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਜੇਕਰ ਤੁਸੀਂ ਸਾਡੀ ਸ਼ਾਪ ਤੇ ਆਉਣਾ ਚਾਹੁੰਦੇ ਹੋ, ਡਿਸਟ੍ਰਿਕਟ ਮਾਨਸਾ, ਪਿੰਡ ਮੱਲ ਸਿੰਘ ਵਾਲਾ, ਤੁਸੀਂ ਆਪਣੀ ਸ਼ਾਪ ਤੇ ਵੀ ਵਿਜ਼ਿਟ ਕਰ ਸਕਦੇ ਹੋ ਜੀ। ਜੇਕਰ ਤੁਸੀਂ ਸ਼ਾਪ ਤੇ ਆਓਗੇ, ਤੁਹਾਨੂੰ ਡਿਸਕਾਊਂਟ ਮਿਲੂਗਾ। ਇਸ ਤਰ੍ਹਾਂ ਦੀ ਵੈਰਾਈਟੀ ਆਪਣੇ ਕੋਲੇ ਬਹੁਤ ਸੋਹਣੀ ਵੈਰਾਈਟੀ ਹੈ ਜੀ। ਜੋ ਤੁਹਾਨੂੰ ਵੀਡੀਓ ਵਿੱਚ ਦਿਖਾਵਾਂਗੇ, ਸੇਮ ਤੁਹਾਡੇ ਕੋਲੇ ਭੇਜਾਂਗੇ ਜੀ। ਜੋ ਤੁਹਾਨੂੰ ਹੁਣ ਕਲਰ ਦਿਖਾ ਰਹੇ ਹਾਂ, ਆਪਣੇ ਕੋਲੇ ਯੈਲੋ ਕਲਰ ਆ, ਯੈਲੋ ਕਲਰ ਆ ਗਿਆ ਜੀ। ਸ਼ਰਟ ਵੀ ਦੇਖੋ ਤੁਸੀਂ, ਬਾਟਮ ਦੇਖੋ ਤੁਸੀਂ, ਕੱਪੜਾ ਬਹੁਤ ਵਧੀਆ। ਜਿਹੜੀ ਬਾਟਮ ਆ, ਇਹਦੇ ਤੁਹਾਨੂੰ ਪ੍ਰਿੰਟ ਮਿਲੂਗਾ, ਹਲਕਾ ਜਿਹਾ ਵਰਕ ਵੀ ਮਿਲੂਗਾ। ਸ਼ਰਟ ਉੱਪਰ ਵੀ ਬਹੁਤ ਸੋਹਣਾ ਵਰਕ ਕਰਿਆ ਹੋਇਆ। ਇਸ ਡਿਜ਼ਾਈਨ ਵਿੱਚ ਵੀ ਆਪਣੇ ਕੋਲੇ ਚਾਰ ਕਲਰ ਨੇ। ਜੋ ਤੁਹਾਨੂੰ ਹੁਣ ਕਲਰ ਦਿਖਾ ਰਹੇ ਹਾਂ, ਬਹੁਤ ਸੋਹਣਾ ਕਲਰ ਆ ਜੀ। ਚਾਰ ਕਲਰ ਨੇ, ਸਾਢੇ ਸੱਤ ਸੌ ਰੇਟ ਹੈ ਇਹਨਾਂ ਸੂਟਾਂ ਦਾ। Shipping charge free, cash on delivery ਵੀ ਹੈ। ਪਿਓਰ ਦੁਪੱਟੇ ਨਾਲ ਸੂਟ ਲੈਣ ਤੁਹਾਡੇ ਲਈ ਬਹੁਤ ਸੋਹਣੇ ਮੈਚਿੰਗ ਸੂਟ ਨੇ। ਤੁਹਾਨੂੰ ਗਲੇ ਤੇ ਵਰਕ ਮਿਲੂ, ਇਹ ਸਾਰਾ ਥ੍ਰੈਡ ਵਰਕ ਮਿਲੂ। ਇਸ ਤਰ੍ਹਾਂ ਦੇ ਸੂਟ ਬਣ ਕੇ ਤਿਆਰ ਹੋਣਗੇ। ਬਹੁਤ ਸੋਹਣੇ ਗਰਲਸ ਲੁੱਕ ਦੇ ਸੂਟ ਨੇ ਜੀ, ਮੈਚਿੰਗ ਸੂਟ। ਲਵੈਂਡਰ ਕਲਰ ਆ ਜੀ, ਕੱਪੜਾ ਬਹੁਤ ਸੋਹਣਾ ਗਾ। ਤਮੰਨਾ ਦਾ ਮਾਲ ਆਪਣੇ ਕੋਲੇ ਬਹੁਤ ਵਧੀਆ, ਬਹੁਤ ਵਧੀਆ ਘਰ ਦਾ ਮਾਲ ਆ ਜੀ। ਇਸ ਤਰ੍ਹਾਂ ਦੇ ਪਿਓਰ ਦੇ ਦੁਪੱਟੇ ਨੇ। ਦੁਪੱਟੇ ਦੇ ਫੋਰ ਸਾਈਡ ਤੁਹਾਨੂੰ ਪੱਟੀ ਮਿਲੂਗੀ। ਪੱਟੀ ਦੇਖੋ ਤੁਸੀਂ ਕਿੰਨੀ ਸਫਾਈ ਨਾਲ ਲੱਗੀ ਹੋਈ ਆ, ਇਸ ਤਰ੍ਹਾਂ ਦੀ ਪੱਟੀ ਲੱਗੀ ਹੋਈ ਹੈ। ਪਿਓਰ ਦਾ ਦੁਪੱਟਾ ਜੀ, ਸਾਢੇ ਅੱਠ ਸੌ ਰੇਟ ਇਹਨਾਂ ਸੂਟਾਂ ਦਾ। ਇਸ ਡਿਜ਼ਾਈਨ ਵਿੱਚ ਆਪਣੇ ਕੋਲੇ ਕਈ ਕਲਰ ਨੇ, ਤੁਹਾਨੂੰ ਸਾਰੇ ਕਲਰ ਦਿਖਾਵਾਂਗੇ। ਪਹਿਲਾਂ ਆਪਣੇ ਕੋਲੇ ਇਹ ਲਵੈਂਡਰ ਜਿਹਾ ਕਲਰ ਆ ਗਿਆ, ਲਾਈਟ। ਬਾਟਮ ਲੱਗੀ ਹੋਈ ਆ ਪੌਣੇ ਤਿੰਨ ਮੀਟਰ, ਢਾਈ ਮੀਟਰ ਤੋਂ ਉੱਪਰ ਬਾਟਮ ਆ ਜੀ। ਢਾਈ ਮੀਟਰ ਦੀ ਸ਼ਰਟ ਆ ਗਈ, ਸਵਾ ਦੋ ਮੀਟਰ ਦੇ ਦੁਪੱਟੇ ਨੇ ਇਹਨਾਂ ਸੂਟਾਂ ਨਾਲ, ਸਾਢੇ ਅੱਠ ਸੌ ਰੇਟ। ਕੱਪੜਾ ਬਹੁਤ ਸੋਹਣਾ, ਬਹੁਤ ਸੋਹਣਾ ਕੱਪੜਾ ਜੀ, ਕਾਟਨ 'ਚ ਕੱਪੜਾ ਹੈਗਾ। ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਦੂਸਰਾ ਆ ਗਿਆ ਆਪਣੇ ਕੋਲੇ ਸੀ ਗ੍ਰੀਨ ਕਲਰ। ਕਲਰ ਸਾਰੇ ਬਹੁਤ ਸੋਹਣੇ ਨੇ। ਪ੍ਰਿੰਟ ਸ਼ਰਟ ਆ ਗਈ, ਪਲੇਨ ਆ ਗਈ ਬਾਟਮ ਇਹਨਾਂ ਦੀ। ਸੀ ਗ੍ਰੀਨ ਜਿਹਾ ਕਲਰ ਆ ਗਿਆ ਆਪਣੇ ਕੋਲੇ। ਕਲਰ ਸਾਰੇ ਬਹੁਤ ਵਧੀਆ ਨੇ। ਇਹ ਸਾਰੇ ਕਲਰ ਨੇ ਇਸ ਡਿਜ਼ਾਈਨ ਵਿੱਚ। ਇਹ ਆ ਗਿਆ ਸਕਾਈ ਜਿਹਾ ਕਲਰ। ਕਲਰ ਤੁਹਾਨੂੰ ਪੰਜ ਛੇ ਦਿਖਾਵਾਂਗੇ। ਸਾਢੇ ਅੱਠ ਸੌ ਰੇਟ ਹੈ ਜੀ ਇਹਨਾਂ ਸੂਟਾਂ ਦਾ। ਤੁਹਾਨੂੰ ਗਲੇ ਤੇ ਵਰਕ ਮਿਲੂਗਾ। ਇਸ ਤਰ੍ਹਾਂ ਦੇ ਸੂਟ ਬਣ ਕੇ ਤਿਆਰ ਤਿਆਰ ਹੋਣਗੇ। ਬਹੁਤ ਵਧੀਆ ਵੈਰਾਈਟੀ ਹੈ ਜੀ, ਕੱਪੜਾ ਵੀ ਬਹੁਤ ਵਧੀਆ।
ਇਹ ਹੋ ਗਈ ਪਲੇਨ ਬਾਟਮ। ਪਲੇਨ ਬਾਟਮ ਆ ਜੀ, ਪੌਣੇ ਤਿੰਨ ਮੀਟਰ ਦੀ ਬਾਟਮ ਲੱਗੀ ਹੋਈ ਹੈਗੀ, ਢਾਈ ਮੀਟਰ ਦੀ ਸ਼ਰਟ। ਤੁਹਾਨੂੰ ਸੂਟ ਬਣਾਉਣ 'ਚ ਬਿਲਕੁਲ ਵੀ ਦਿੱਕਤ ਨਹੀਂ ਆਉਂਦੀ, ਕੋਈ ਵੀ ਪ੍ਰੋਬਲਮ ਨਹੀਂ ਆਉਂਦੀ। ਪਿਓਰ ਦੇ ਦੁਪੱਟੇ ਨੇ ਇਹਨਾਂ ਸੂਟਾਂ ਨਾਲ, ਗਲੇ ਤੇ ਵਰਕ ਆ ਜੀ। ਮੈਚਿੰਗ ਸੂਟ, ਸਾਢੇ ਅੱਠ ਸੌ ਰੇਟ। ਪੀਚ ਕਲਰ ਆ ਗਿਆ ਜੀ ਆਪਣੇ ਕੋਲ। ਕਲਰ ਸਾਰੇ ਬਹੁਤ ਸੋਹਣੇ ਨੇ, ਕਲਰ ਵੀ ਸੋਹਣੇ ਆ, ਡਿਜ਼ਾਈਨ ਵੀ ਵਧੀਆ, ਬਾਕੀ ਕੱਪੜਾ ਹੀ ਬਹੁਤ ਵਧੀਆ। ਪਿਸਤਾ ਕਲਰ ਆ ਗਿਆ ਜੀ। ਕਲਰ ਦੇਖੋ ਤੁਸੀਂ ਕਿੰਨੇ ਸੋਹਣੇ ਨੇ। ਇਹ ਹੈਗਾ ਆਪਣੇ ਕੋਲੇ ਪਿਸਤਾ ਕਲਰ, ਪਲੇਨ ਬਾਟਮ ਲੱਗੀ ਹੋਈ ਹੈ, ਕੱਪੜਾ ਵਧੀਆ, ਤੁਹਾਨੂੰ ਕੋਈ ਵੀ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ। ਸਾਢੇ ਅੱਠ ਸੌ ਰੇਟ ਆ ਜੀ ਇਹਨਾਂ ਸੂਟਾਂ ਦਾ। ਇਹ ਹੈਗਾ ਆਪਣੇ ਕੋਲੇ ਲੈਮਨ ਕਲਰ। ਤੁਸੀਂ ਸਿਲੈਕਟ ਕਰ ਸਕਦੇ ਹੋ ਜੋ ਵੀ ਤੁਹਾਨੂੰ ਪਸੰਦ ਆ ਕਲਰ ਡਿਜ਼ਾਈਨ। ਇਹ ਸਾਰੇ ਆਪਣੇ ਕੋਲੇ ਕਲਰ ਨੇ ਇਸ ਡਿਜ਼ਾਈਨ ਵਿੱਚ। ਸਾਢੇ ਅੱਠ ਸੌ ਰੇਟ, ਪਿਓਰ ਦੁਪੱਟੇ ਨਾਲ ਸੂਟ ਹੈ ਜੀ। ਹਾਂਜੀ, ਇਹ ਵੀ ਆਪਣੇ ਕੋਲ ਕਾਟਨ ਦੇ ਸੂਟ ਨੇ, ਮਸਲੀਨ ਕਾਟਨ ਦੇ ਸੂਟ ਨੇ। ਜੋ ਮਸਲੀਨ ਕਾਟਨ ਲੱਗੀ ਆ, ਬਹੁਤ ਸੋਹਣੀ ਲੱਗੀ ਹੋਈ ਆ, ਇੱਦਾਂ ਲੱਗਦਾ ਵੀ ਕਾਟਨ ਆ ਗਈ, ਪਿਓਰ ਕਾਟਨ ਵਰਗੀ ਵੈਰਾਈਟੀ ਹੁੰਦੀ ਹੈ ਜੀ। ਇਹਨਾਂ ਦੇ ਤੁਹਾਨੂੰ ਗਲੇ ਤੇ ਵਰਕ ਮਿਲੂਗਾ। ਇਹਨਾਂ ਨਾਲ ਦੁਪੱਟੇ ਹੈਗੇ ਨੇ ਸੈਮੀ ਸੈਮੀ ਦੁਪੱਟੇ ਆ, ਪਰ ਸਵਾ ਦੋ ਮੀਟਰ ਦੇ ਦੁਪੱਟੇ ਨੇ, ਪੱਟੀ ਬਿਲਕੁਲ ਉਸੇ ਤਰ੍ਹਾਂ ਦੀ ਹੈ। ਕਲਰ ਆਪਣੇ ਕੋਲੇ ਡਾਰਕ ਨੇ ਜੀ, ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ। ਰੇਟ ਸਾਢੇ ਸੱਤ ਸੌ, ਸਾਢੇ ਸੱਤ ਸੌ ਰੇਟ ਆ ਜੀ। ਇਹ ਵੀ ਆਪਣੇ ਕੋਲੇ ਮੈਚਿੰਗ ਸੂਟ ਆ, ਜਿਸ ਤਰ੍ਹਾਂ ਦੁਪੱਟੇ ਦਾ ਕਲਰ ਆ, ਸੇਮ ਇਸੇ ਤਰ੍ਹਾਂ ਦਾ ਤੁਹਾਨੂੰ ਬਾਟਮ ਦਾ ਕਲਰ ਮਿਲੂ ਜੀ। ਇਹ ਆਪਣੇ ਕੋਲੇ ਸਾਰੇ ਮੈਚਿੰਗ ਸੂਟ ਨੇ, ਗਲੇ ਤੇ ਤੁਹਾਨੂੰ ਥ੍ਰੈਡ ਵਰਕ ਮਿਲੂ ਇਹਨਾਂ ਸੂਟਾਂ ਦੇ। ਸਾਢੇ ਸੱਤ ਸੌ ਰੇਟ ਆ ਜੀ ਇਹਨਾਂ ਸੂਟਾਂ ਦਾ। ਕਲਰ ਬਹੁਤ ਸੋਹਣੇ ਨੇ, ਕਲਰ ਸਾਰੇ ਸੋਹਣੇ ਨੇ ਜੀ। ਇਸ ਡਿਜ਼ਾਈਨ ਵਿੱਚ ਡਾਰਕ ਕਲਰ ਨੇ ਆਪਣੇ ਕੋਲੇ। ਇਸ ਤਰ੍ਹਾਂ ਦੇ ਸੂਟ ਬਣ ਕੇ ਤਿਆਰ ਹੋਣਗੇ, ਬਹੁਤ ਸੋਹਣੇ ਸੂਟ ਆ ਜੀ। ਸਾਢੇ ਸੱਤ ਸੌ ਰੇਟ ਆ। ਇਹਨਾਂ ਸੂਟਾਂ ਨਾਲ ਸੈਮੀ ਦੁਪੱਟੇ ਨੇ, ਦੁਪੱਟੇ ਦੇ ਫੋਰ ਸਾਈਡ ਤੁਹਾਨੂੰ ਲੈਸ ਮਿਲੂਗੀ। ਇਹ ਆਪਣੇ ਕੋਲ ਡਾਰਕ ਗ੍ਰੇ ਕਲਰ ਆ, ਦੇਖਣ ਨੂੰ ਬਲੈਕ ਕਲਰ ਲੱਗ ਰਿਹਾ ਪਰ ਡਾਰਕ ਗ੍ਰੇ ਕਲਰ ਆ ਇਹ। ਜੋ ਕਲਰ ਹੈਗਾ ਸੂਟ ਦਾ ਤੁਹਾਨੂੰ ਸੇਮ ਦੱਸਾਂਗੇ। ਕੱਟ ਢਾਈ ਮੀਟਰ ਦੀ ਸ਼ਰਟ ਹੈਗੀ, ਢਾਈ ਮੀਟਰ ਦੀ ਬਾਟਮ ਲੱਗੀ ਹੈ, ਸਵਾ ਦੋ ਮੀਟਰ ਦੇ ਦੁਪੱਟੇ ਨੇ ਇਹਨਾਂ ਸੂਟਾਂ ਨਾਲ। ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਇਹ ਹੈਗਾ ਆਪਣੇ ਕੋਲੇ ਫਰੋਜੀ ਕਲਰ। ਕਲਰ ਸਾਰੇ ਸੋਹਣੇ ਨੇ ਜੀ, ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ। ਸਾਢੇ ਸੱਤ ਸੌ ਰੇਟ ਹੈ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਸਰ ਬੌਕਸੀ ਵਰਕ ਵਾਲੇ ਸੂਟ ਆ ਗਏ ਤੁਹਾਡੇ ਲਈ, ਬਹੁਤ ਸੋਹਣੇ ਬਹੁਤ ਸੋਹਣੇ ਸੂਟ ਆ। ਸ਼ਾਈਨਿੰਗ ਦੇਖੋ ਤੁਸੀਂ ਕਿੰਨੀਆਂ, ਕੱਪੜਾ ਹੈਗਾ ਰਿਓਨ ਕਾਟਨ, ਰਿਓਨ ਕਾਟਨ ਦਾ ਕੱਪੜਾ ਜੀ। ਸ਼ਰਟ ਵੀ ਤੁਹਾਨੂੰ ਰਿਓਨ ਕਾਟਨ 'ਚ ਮਿਲੂ, ਬਾਟਮ ਵੀ ਤੁਹਾਨੂੰ ਰਿਓਨ ਕਾਟਨ 'ਚ। ਢਾਈ ਮੀਟਰ ਦੀ ਸ਼ਰਟ ਆ, ਢਾਈ ਮੀਟਰ ਦੀ ਬਾਟਮ ਆ ਜੀ। ਮਸਲੀਨ ਦਾ ਦੁਪੱਟਾ, ਦੁਪੱਟਾ ਦੇਖੋ ਤੁਸੀਂ ਕਿੰਨਾ ਸੋਹਣਾ ਤਿਆਰ ਕਰਿਆ ਗਿਆ, ਪਰ ਦੁਪੱਟਾ ਇਹਨਾਂ ਨਾਲ ਦੋ ਮੀਟਰ ਦਾ ਜੀ। ਬਹੁਤ ਸੋਹਣਾ ਸ਼ਾਈਨਿੰਗ ਵਾਲਾ ਦੁਪੱਟਾ, ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਇਹ ਆਪਣੇ ਕੋਲੇ ਤੁਹਾਨੂੰ ਕਈ ਕਲਰ ਦਿਖਾਵਾਂਗੇ ਇਸ ਡਿਜ਼ਾਈਨ ਵਿੱਚ। ਚਾਰ ਕਲਰ ਨੇ ਜੀ, ਚਾਰ ਕਲਰ ਨੇ, ਦੋ ਡਿਜ਼ਾਈਨ ਨੇ। ਰੇਟ ਸਾਢੇ ਅੱਠ ਸੌ। ਫੈਂਸੀ ਸੂਟ ਨੇ ਜੀ, ਤੁਸੀਂ ਬੁੱਕ ਕਰ ਸਕਦੇ ਹੋਗੇ, ਕੋਈ ਵੀ ਤੁਹਾਨੂੰ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਸਾਢੇ ਅੱਠ ਸੌ ਰੇਟ ਆ, ਸਾਢੇ ਅੱਠ ਸੌ ਰੇਟ ਆ ਜੀ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਕਲਰ ਸਾਰੇ ਬਹੁਤ ਸੋਹਣੇ ਨੇ, ਸਾਰੇ ਨਵੇਂ ਕਲਰ ਨੇ ਜੀ। ਜਿਹੜਾ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਹੁੰਦਾ, ਤੁਸੀਂ ਸਿਲੈਕਟ ਕਰ ਸਕਦੇ ਹੋ। ਇਹ ਦੇਖੋ ਤੁਸੀਂ ਕਿਸ ਤਰ੍ਹਾਂ ਦਾ ਡਿਜ਼ਾਈਨ ਬਣਿਆ, ਸ਼ਾਈਨਿੰਗ ਦੇਖੋ ਕਿੰਨੀ ਬਣੀ ਹੋਈ ਹੈਗੀ। ਇਹ ਆਪਣੇ ਕੋਲੇ ਰਿਓਨ ਕਾਟਨ 'ਚ, ਰਿਓਨ ਕਾਟਨ 'ਚ ਆਪਣੇ ਕੋਲੇ ਸੂਟ ਆਏ ਨੇ ਜੀ। ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਕੱਪੜਾ ਵੀ ਬਹੁਤ ਵਧੀਆ।
ਗ੍ਰੀਨ ਜਿਹਾ ਕਲਰ ਆ ਗਿਆ, ਪਿਸਤਾ ਜਿਹਾ ਕਲਰ, ਸਾਰੇ ਬਹੁਤ ਵਧੀਆ ਨੇ। ਇਹ ਆ ਗਿਆ ਆਪਣੇ ਕੋਲੇ ਮਸਟਰਡ ਕਲਰ। ਕੱਪੜਾ ਬਹੁਤ ਮੁਲਾਇਮ ਹੁੰਦਾ ਜੀ। ਜਿਨ੍ਹਾਂ ਨੇ ਇਹ ਰਿਓਨ ਕਾਟਨ ਦਾ ਕੱਪੜਾ ਇੱਕ ਵਾਰੀ ਪਾ ਲਿਆ, ਬਾਰ-ਬਾਰ ਮੰਗਦੇ ਨੇ, ਕਿਉਂਕਿ ਬਹੁਤ ਮੁਲਾਇਮ ਕੱਪੜਾ ਹੁੰਦਾ ਜੀ। ਇਸ ਤਰ੍ਹਾਂ ਦੇ ਆਪਣੇ ਕੋਲੇ ਦੁਪੱਟੇ ਨੇ ਇਹਨਾਂ ਸੂਟਾਂ ਨਾਲ। ਫੋਰ ਸਾਈਡ ਤੁਹਾਨੂੰ ਪੱਟੀ ਮਿਲੂਗੀ ਦੁਪੱਟੇ ਦੇ। ਇਹ ਦੇਖੋ ਤੁਸੀਂ, ਸਿੱਪੀ ਵਰਕ ਵਗੈਰਾ ਤੁਹਾਨੂੰ ਸਾਰਾ ਪ੍ਰੋਪਰ ਮਿਲੂ। ਸਾਢੇ ਅੱਠ ਸੌ ਰੇਟ ਹੈ ਜੀ ਇਹਨਾਂ ਸੂਟਾਂ ਦਾ। ਚਾਰ ਕਲਰ ਨੇ ਆਪਣੇ ਕੋਲੇ, ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆਉਂਦਾ ਤੁਸੀਂ ਸਿਲੈਕਟ ਕਰ ਸਕਦੇ ਹੋਗੇ। ਇਹ ਹੈ ਆਪਣੇ ਕੋਲੇ ਤਾਂਬਾ ਜੀ ਸ਼ੇਡ ਕਲਰ ਦੀ। ਇਹ ਸਾਰੇ ਕਲਰ ਨੇ ਇਸ ਡਿਜ਼ਾਈਨ ਵਿੱਚ। ਸਾਢੇ ਅੱਠ ਸੌ ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਆ। ਹਾਂਜੀ, ਇਹ ਵੀ ਆਪਣੇ ਕੋਲੇ ਉਸ ਡਿਜ਼ਾਈਨ ਵਿੱਚ ਹੀ ਆ ਕੱਪੜਾ, ਜੈਪੁਰੀ ਡਿਜ਼ਾਈਨ ਆ ਜੀ। ਇਸ ਡਿਜ਼ਾਈਨ ਵਿੱਚ ਵੀ ਆਪਣੇ ਕੋਲੇ ਚਾਰ ਕਲਰ ਨੇ। ਜੇਕਰ ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਕਲਰ ਪਸੰਦ ਆ, ਤੁਸੀਂ ਸਿਲੈਕਟ ਕਰ ਸਕਦੇ ਹੋ। ਸਾਰੇ ਡਾਰਕ ਕਲਰ ਨੇ। ਪਹਿਲਾਂ ਮਹਿਰੂਨ ਕਲਰ ਆ ਗਿਆ, ਢਾਈ ਮੀਟਰ ਦੀ ਸ਼ਰਟ ਆ, ਢਾਈ ਮੀਟਰ ਦੀ ਬਾਟਮ ਆ ਜੀ। ਦੁਪੱਟੇ ਇਹਨਾਂ ਨਾਲ ਦੋ ਮੀਟਰ ਦੇ ਨੇ, ਕਿਉਂਕਿ ਇਹ ਫੈਂਸੀ ਸੂਟ ਨੇ ਜੀ ਆਪਣੇ ਕੋਲ, ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਦੂਸਰਾ ਆ ਗਿਆ ਬਲੈਕ ਕਲਰ। ਸਾਢੇ ਅੱਠ ਸੌ ਰੇਟ ਹੈ ਇਹਨਾਂ ਸੂਟਾਂ ਦਾ ਵੀ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਜੇਕਰ ਤੁਸੀਂ ਸਾਡੀ ਸ਼ਾਪ ਤੇ ਵਿਜ਼ਿਟ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ ਜੀ, ਡਿਸਟ੍ਰਿਕਟ ਮਾਨਸਾ, ਪਿੰਡ ਮੱਲ ਸਿੰਘ ਵਾਲਾ। ਇਸ ਤਰ੍ਹਾਂ ਦੇ ਆਪਣੇ ਕੋਲੇ ਡਿਜ਼ਾਈਨ ਨੇ, ਇਸ ਤਰ੍ਹਾਂ ਦੇ ਦੇ ਡਿਜ਼ਾਈਨ ਨੇ। ਜੇਕਰ ਤੁਸੀਂ ਸੇਲ ਕਰਨ ਲਈ ਲੈਣਾ ਕੱਪੜਾ, ਸੇਲ ਕਰਨ ਲਈ ਵੀ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ ਜੀ। ਇਹ ਹੈਗਾ ਆਪਣੇ ਕੋਲੇ ਪੀਕੋਕ ਸ਼ੇਡ ਜਿਹਾ ਕਲਰ। ਕਲਰ ਸਾਰੇ ਬਹੁਤ ਪਿਆਰੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਸੋਹਣੇ, ਕੱਪੜਾ ਵੀ ਬਹੁਤ ਵਧੀਆ। ਇਸ ਤਰ੍ਹਾਂ ਦੇ ਡਿਜ਼ਾਈਨ ਨੇ ਜੀ ਆਪਣੇ ਕੋਲੇ। ਗ੍ਰੀਨ ਕਲਰ ਆ ਗਿਆ ਜੀ, ਸਾਢੇ ਅੱਠ ਸੌ ਰੇਟ ਹੈ ਇਹਨਾਂ ਸੂਟਾਂ ਦੇ। ਇਹ ਸਾਰੇ ਕਲਰ ਡਿਜ਼ਾਈਨ ਨੇ। ਪ੍ਰਿੰਟ ਪਿਓਰ ਦੇ ਦੁਪੱਟੇ ਨਾਲ ਸੂਟ ਲੈ ਕੇ ਆਂਦੇ ਤੁਹਾਡੇ ਲਈ। ਪ੍ਰਿੰਟ ਪਿਓਰ ਦਾ ਦੁਪੱਟਾ ਮਿਲੂ ਤੁਹਾਨੂੰ ਸਵਾ ਦੋ ਮੀਟਰ ਦਾ। ਪਹਿਲਾਂ ਤਾਂ ਦੁਪੱਟੇ ਦਾ ਡਿਜ਼ਾਈਨ ਦੇਖ ਲਓ, ਉਸ ਤੋਂ ਬਾਅਦ ਤੁਹਾਨੂੰ ਸੂਟ ਦਾ ਡਿਜ਼ਾਈਨ ਦਿਖਾਵਾਂਗੇ। ਡਿਜ਼ਾਈਨ ਬਹੁਤ ਵਧੀਆ ਨੇ, ਸਾਢੇ ਅੱਠ ਸੌ ਰੇਟ ਹੈ। ਪਿਓਰ ਦੇ ਦੁਪੱਟੇ ਨੇ ਜੀ, ਪ੍ਰਿੰਟ, ਢਾਈ ਮੀਟਰ ਦੀ ਸ਼ਰਟ ਹੈ। ਸ਼ਰਟ ਦੇ ਘੇਰੇ ਤੇ ਤੁਹਾਨੂੰ ਵਰਕ ਮਿਲੂਗਾ, ਵਰਕ ਬਹੁਤ ਹੀ ਸਫਾਈ ਨਾਲ ਕਰਿਆ ਹੈ। ਸਾਢੇ ਅੱਠ ਸੌ ਰੇਟ ਹੈ ਜੀ ਆਪਣੇ ਕੋਲੇ ਮਸਲੀਨ ਕਾਟਨ 'ਚ। ਕਾਟਨ ਬਹੁਤ ਮੁਲਾਇਮ ਲੱਗੀ ਹੋਈ ਹੈ ਜੀ, ਕਾਟਨ ਦੀ ਬਾਟਮ ਲੱਗੀ ਹੋਈ ਹੈ ਇਹਨਾਂ ਸੂਟਾਂ ਨਾਲ। ਕੋਈ ਵੀ ਤੁਹਾਨੂੰ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਸਾਢੇ ਅੱਠ ਸੌ ਰੇਟ ਹੈ ਇਹਨਾਂ ਸੂਟਾਂ ਦਾ, ਸਾਢੇ ਅੱਠ ਸੌ ਰੇਟ ਹੈ ਜੀ। ਕਲਰ ਵੀ ਬਹੁਤ ਸੋਹਣੇ, ਡਿਜ਼ਾਈਨ ਵੀ ਬਹੁਤ ਸੋਹਣੇ। ਪਹਿਲਾਂ ਆਪਣੇ ਕੋਲੇ ਲਵੈਂਡਰ ਕਲਰ, ਇਹ ਆ ਗਿਆ ਆਪਣੇ ਕੋਲੇ ਪੀਚ ਕਲਰ, ਸਾਢੇ ਅੱਠ ਸੌ ਰੇਟ ਜੀ। ਪੀਚ ਕਲਰ ਵੀ ਬਹੁਤ ਸੋਹਣਾ, ਡਿਜ਼ਾਈਨ ਦੇਖੋ ਤੁਸੀਂ ਕਿੰਨੇ ਵਧੀਆ ਨੇ, ਕਿੰਨੇ ਸੋਹਣੇ ਡਿਜ਼ਾਈਨ ਲੈ ਕੇ ਆਏ ਤੁਹਾਡੇ ਲਈ। ਗਰਮੀ ਲਈ ਹਲਕੇ ਹਲਕੇ ਜਿਹੇ ਡਿਜ਼ਾਈਨ ਨੇ, ਬਾਹਰ ਅੰਦਰ ਤੁਸੀਂ ਕਿਤੇ ਹੀ ਪਾਓ ਕੱਪੜਾ। ਦੇਖੋ ਤੁਸੀਂ ਕਿੰਨੇ ਸੋਹਣੇ ਡਿਜ਼ਾਈਨ ਲੈ ਕੇ ਆਏ ਆ, ਬਹੁਤ ਸੋਹਣੇ ਡਿਜ਼ਾਈਨ ਨੇ, ਕੱਪੜਾ ਹੀ ਬਹੁਤ ਵਧੀਆ। ਬਾਕੀ ਕੱਟ ਵਗੈਰਾ ਤੁਹਾਨੂੰ ਅਸੀਂ ਪੂਰੀ ਦੇਵਾਂਗੇ, ਕਿਉਂਕਿ ਸਾਨੂੰ ਪਤਾ ਵੀ ਕਿੰਨੇ ਕੱਪੜੇ ਵਿੱਚ ਸੂਟ ਤਿਆਰ ਹੁੰਦਾ, ਇਸ ਕਰਕੇ ਪੂਰੀ ਕੱਟ ਲੈ ਕੇ ਆਉਂਦੇ ਹਾਂ ਤੁਹਾਡੇ ਲਈ, ਤਾਂ ਕਿ ਤੁਹਾਡਾ ਸੂਟ ਵਧੀਆ ਬਣੇ। ਤੁਸੀਂ ਕਿੰਨੇ ਵੀ ਹੈਵੀ ਨਾਪ ਦਾ ਸੂਟ ਤਿਆਰ ਕਰ ਸਕਦੇ ਹੋ ਜੀ, ਜਿੰਨੀ ਵੀ ਅਸੀਂ ਤੁਹਾਨੂੰ ਵੈਰਾਈਟੀ ਦਿਖਾਉਂਦੇ ਹਾਂ ਵੀਡੀਓ ਦੇ ਵਿੱਚ। ਇਹ ਹੈਗਾ ਆਪਣੇ ਕੋਲੇ ਲੈਮਨ ਜਿਹਾ ਕਲਰ, ਪੀਲਾ ਯੈਲੋ ਜਿਹਾ ਕਲਰ ਆ ਗਿਆ ਜੀ। ਕਲਰ ਦੇਖ ਲਓ, ਡਿਜ਼ਾਈਨ ਦੇਖ ਲਓ, ਕੱਪੜਾ ਦੇਖੋ ਤੁਸੀਂ, ਬਹੁਤ ਵਧੀਆ ਤੁਹਾਡੇ ਕੋਲੇ ਪਹੁੰਚਦਾ ਹੀ ਹੈਗਾ। ਡਿਜ਼ਾਈਨ ਸਾਰੇ ਵਧੀਆ ਹੁੰਦੇ ਨੇ, ਕੱਪੜਾ ਹੀ ਵਧੀਆ ਹੁੰਦਾ, ਡਿਜ਼ਾਈਨ ਵੀ, ਬਾਕੀ ਰੇਟ ਵੀ ਆਪਣੇ ਬਹੁਤ ਜਾਇਜ਼ ਨੇ।
ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਪਿੰਕ ਕਲਰ ਆ ਗਿਆ ਜੀ। ਬਹੁਤ ਜਾਇਜ਼ ਰੇਟ ਹੁੰਦੇ ਨੇ ਆਪਣੇ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ, ਕੱਟ ਵਗੈਰਾ ਪੂਰੀ ਮਿਲੂ ਤੁਹਾਨੂੰ। ਇਸ ਤਰ੍ਹਾਂ ਦੇ ਡਿਜ਼ਾਈਨ ਨੇ ਜੀ ਇਹ ਸਾਰੇ। ਹਾਂਜੀ, ਇਹ ਹੈਗਾ ਆਪਣੇ ਕੋਲ ਚਿਕਨ ਵਰਕ ਦੇ ਸੂਟ। ਚਿਕਨ ਵਰਕ ਦੇ ਸੂਟ ਨੇ ਜੀ। ਜੋ ਤੁਸੀਂ ਇਹ ਡੱਬੀ ਦੇਖ ਰਹੇ ਹੋ, ਸਾਰੀ ਚਿਕਨ ਦੀ ਬਣੀ ਹੋਈ ਹੈਗੀ। ਬਹੁਤ ਸੋਹਣਾ ਡਿਜ਼ਾਈਨ ਬਣਿਆ। ਇਸ ਤਰ੍ਹਾਂ ਦੇ ਸੂਟ ਬਣ ਕੇ ਤਿਆਰ ਹੋਣਗੇ ਜੀ। ਇਹ ਆਪਣੇ ਕੋਲ ਸੈਂਪਲ ਲਈ ਆਏ ਨੇ, ਸਿਰਫ ਦੋ ਸੈੱਟ ਨੇ ਆਪਣੇ ਕੋਲੇ। ਜਿਨ੍ਹਾਂ ਦੇ ਪਹਿਲਾਂ ਸਕਰੀਨਸ਼ਾਟ ਆ ਗਏ, ਉਹਨਾਂ ਨੂੰ ਇਹ ਸੂਟ ਮਿਲ ਜਾਣਗੇ ਜੀ। ਗਿਆਰਾਂ ਸੌ ਰੇਟ ਇਹਨਾਂ ਸੂਟਾਂ ਦਾ। ਇਸ ਤਰ੍ਹਾਂ ਦੇ ਡਿਜ਼ਾਈਨ ਨੇ ਜੀ। ਪਿਓਰ ਦੇ ਦੁਪੱਟੇ ਨੇ ਇਹਨਾਂ ਸੂਟਾਂ ਨਾਲ। ਪ੍ਰਿੰਟ, ਇਹ ਪ੍ਰਿੰਟ ਹੀ ਸ਼ਰਟ ਲੱਗੀ ਹੋਈ ਹੈਗੀ, ਪ੍ਰਿੰਟ ਸ਼ਰਟ ਹੈ ਜੀ, ਪਲੇਨ ਬਾਟਮ ਆ ਇਹਨਾਂ ਸੂਟਾਂ ਦੀ। ਕਾਟਨ 'ਚ ਕੱਪੜਾ ਜੀ, ਗਿਆਰਾਂ ਸੌ ਰੇਟ ਆ। ਫੈਂਸੀ ਸੂਟ ਆ, ਤੁਸੀਂ ਬਾਹਰ ਅੰਦਰ ਕਿਤੇ ਹੀ ਪਾਓ। ਜੇਕਰ ਤੁਹਾਡਾ ਰਿਸਪੌਂਸ ਵਧੀਆ ਮਿਲਿਆ ਤਾਂ ਇਹ ਇਸ ਤਰ੍ਹਾਂ ਦੀ ਵੈਰਾਈਟੀ ਆਪਾਂ ਅੱਗੇ ਲੈ ਕੇ ਆਵਾਂਗੇ। ਇਹ ਆਪਣੇ ਕੋਲੇ ਕਲਰ ਆ ਗਏ ਸਾਰੇ, ਚਾਰ ਕਲਰ ਨੇ ਜੀ। ਇਹ ਹੈਗਾ ਗ੍ਰੇ ਕਲਰ, ਤੁਸੀਂ ਸਿਲੈਕਟ ਕਰ ਸਕਦੇ ਹੋ। ਤੁਹਾਨੂੰ ਫਰੰਟ ਤੇ ਵੀ ਚਿਕਨ ਵਰਕ ਮਿਲੂਗਾ, ਬੈਕ ਤੇ ਵੀ ਸੇਮ ਬਿਲਕੁਲ ਉਸੇ ਤਰ੍ਹਾਂ ਦਾ ਤੁਹਾਨੂੰ ਚਿਕਨ ਵਰਕ ਮਿਲੂ ਜੀ। ਗਿਆਰਾਂ ਸੌ ਰੇਟ ਹੈ ਜੀ। ਪਲੇਨ ਬਾਟਮ ਲੱਗੀ ਹੋਈ ਹੈ, ਪਿਓਰ ਕਾਟਨ 'ਚ ਕੱਪੜਾ, ਕਾਟਨ 'ਚ ਕੱਪੜਾ ਜੀ, ਪਿਓਰ ਕਾਟਨ 'ਚ ਕੱਪੜਾ ਹੈਗਾ, ਪਿਓਰ ਦਾ ਦੁਪੱਟਾ ਲੱਗਿਆ ਹੋਇਆ ਹੈਗਾ। ਇਹ ਹੈਗਾ ਆਪਣੇ ਕੋਲੇ ਪੀਚ ਕਲਰ। ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ ਵੀ। ਗਿਆਰਾਂ ਸੌ ਰੇਟ ਹੈ ਜੀ ਇਹਨਾਂ ਸੂਟਾਂ ਦਾ। ਬਹੁਤ ਸੋਹਣੇ ਸੂਟ ਨੇ, ਕਾਟਨ 'ਚ ਸੂਟ ਨੇ, ਗਰਮੀਆਂ ਵਾਲੀ ਵੈਰਾਈਟੀ ਹੈ ਜੀ। ਫਰੋਜੀ ਕਲਰ ਆ ਗਿਆ ਆਪਣੇ ਕੋਲੇ। ਇਹ ਸਾਰੇ ਕਲਰ ਨੇ। ਫਰੋਜੀ ਕਲਰ ਆ ਗਿਆ ਜੀ, ਪਲੇਨ ਇਸ ਦੀ ਬਾਟਮ ਆ ਗਈ, ਪ੍ਰਿੰਟ ਸ਼ਰਟ ਹੈ ਜੀ। ਚਿਕਨ ਵਰਕ ਦੇ ਸੂਟ ਨੇ, ਬਹੁਤ ਸੋਹਣੇ, ਬਹੁਤ ਸੋਹਣੇ ਸੂਟ ਨੇ ਜੀ। ਪ੍ਰਿੰਟ ਪਲੇਨ ਇਹਨਾਂ ਦੀ ਬਾਟਮ ਆ ਗਈ, ਇਸ ਤਰ੍ਹਾਂ ਦੀ ਗ੍ਰੀਨ ਬਾਟਮ ਲੱਗੀ ਹੋਈ ਹੈਗੀ। ਇਹ ਨੇ ਆਪਣੇ ਕੋਲੇ ਸਾਰੀ ਅੱਜ ਦੀ ਵੈਰਾਈਟੀ, ਸਾਰੀ ਪ੍ਰਿੰਟ ਵੈਰਾਈਟੀ ਹੈ ਜੀ। ਗਰਮੀ ਵਾਲੇ ਸੂਟ ਨੇ। ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਆਪਣੀ ਵੈਰਾਈਟੀ ਕਿਸ ਤਰ੍ਹਾਂ ਦੀ ਲੱਗੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ।